ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਨੂੰ ਲੈ ਕੇ ਆਏ ਹਾਂ ਤਪ ਸਥਾਨ ਸੰਤ ਸ਼੍ਰੀ ਅਤਰ ਸਿੰਘ ਜੀ ਮਸਤੂਆਣਾ ਸਾਹਿਬ। ਸੋ ਇੱਥੇ ਟੋਟਲ ਪੰਜ ਗੁਰਦੁਆਰਾ ਸਾਹਿਬ ਮੌਜੂਦ ਹਨ। ਸੋ ਸਾਰੇ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਇਹ ਸੀਗਾ ਜੀ ਮੇਨ ਐਂਟਰ ਗੇਟ ਜੋ ਸੀਗਾ ਗੁਰਸਾਗਰ ਗੁਰਦੁਆਰੇ ਦਾ, ਤੇ ਆ ਪਹਿਲਾ ਗੁਰਦੁਆਰਾ ਤੁਸੀਂ ਦੇਖ ਸਕਦੇ ਹੋ, ਦੋ ਨਿਸ਼ਾਨ ਸਾਹਿਬ ਇਸ ਜਗ੍ਹਾ ਤੇ ਲੱਗੇ ਹੋਏ ਨੇ ਇਸ ਗੁਰਦੁਆਰਾ ਸਾਹਿਬ। ਸੋ ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੇ ਦਰਸ਼ਨ ਕਰਵਾਉਣੇ ਆ। ਸੋ ਬਹੁਤ ਹੀ ਸੋਹਣਾ ਜੋ ਦਰਬਾਰ ਸਾਹਿਬ ਬਣਿਆ ਹੋਇਆ ਹੈ, ਇਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੁੰਦਰ ਜੋ ਦਰਬਾਰ ਸਾਹਿਬ ਬਣਿਆ ਹੋਇਆ ਹੈ, ਸਾਰੇ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਵੀਡੀਓ ਨੂੰ ਦੇਖਦੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ। ਇਹ ਗੁਰਦੁਆਰਾ ਉਸ ਸਥਾਨ ਤੇ ਬਣਿਆ ਹੋਇਆ ਹੈ ਜਿਸ ਸਥਾਨ ਤੇ ਜਿਸ ਸਥਾਨ ਤੇ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਤਪ ਕੀਤਾ ਹੋਇਆ ਸੀ, ਤਪੱਸਿਆ ਕੀਤੀ ਹੋਈ ਸੀ, ਜਿੱਥੇ ਬਹਿ ਕੇ ਭਗਤੀ ਕਰਦੇ ਹੋਏ ਸਨ। ਉਸ ਉਸ ਜਗ੍ਹਾ ਤੇ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਸਥਿਤ ਨੇ। ਸੋ ਸਾਰੇ ਗੁਰਧਾਮਾਂ ਦੇ ਦਰਸ਼ਨ ਕਰੋ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਸੋ ਇਸ ਸਥਾਨ ਤੇ ਉਹ ਦੇਗ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਜਿਹੜੀ ਸੰਤ ਅਤਰ ਸਿੰਘ ਜੀ ਦੇ ਟਾਈਮ ਜੋ ਉਹਨਾਂ ਨੇ ਬਣਵਾਈ ਸੀ, ਜੋ ਕਿ ਅੱਠ ਧਾਤਾਂ ਨੂੰ ਰਲਾ ਕੇ ਬਣਾਈ ਗਈ ਹੈ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਸਾਰਿਆਂ ਨੂੰ। ਸੋ ਸਾਰੀ ਸੰਗਤ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੇ। ਇਹ ਸਰੋਵਰ ਸਾਹਿਬ ਹੈ ਜੀ, ਦੇਖ ਸਕਦੇ ਹੋ। ਸੋ ਗੁਰਦੁਆਰੇ ਦਾ ਕੁਛ ਕੰਮ ਕੰਪਲੀਟ ਹੈ, ਕੁਛ ਕੰਮ ਅਜੇ ਚੱਲ ਰਿਹਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ। ਸੋ ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਮਾਤਾ ਭੋਲੀ ਜੀ, ਜੋ ਸੰਤ ਅਤਰ ਸਿੰਘ ਜੀ ਦੇ ਮਾਤਾ ਜੀ ਸਨ। ਸੋ ਇਹ ਗੁਰਦੁਆਰਾ ਆ ਗਿਆ ਇੱਕ ਇਸ ਸਥਾਨ ਤੇ। ਸੋ ਤਿੰਨ ਗੁਰਦੁਆਰੇ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਚੌਥੇ ਗੁਰਦੁਆਰੇ ਲੈ ਕੇ ਚੱਲਦੇ ਹਾਂ। ਸੋ ਹਰ ਮੰਥ, ਹਰ ਮਹੀਨੇ ਇੱਥੇ ਮੱਸਿਆ ਦਾ ਜੋ ਦਿਹਾੜਾ ਮਨਾਇਆ ਜਾਂਦਾ ਹੈ। ਸੋ ਆਜੋ ਅੱਜ ਤੁਹਾਨੂੰ ਅਗਲੇ ਗੁਰਦੁਆਰਿਆਂ ਦੇ ਬਾਹਰੋਂ ਬਾਹਰੋਂ ਦਰਸ਼ਨ ਕਰਵਾਵਾਂਗੇ, ਕਿਉਂਕਿ ਆਪਣੇ ਕੋਲੇ ਸਮਾਂ ਬਹੁਤ ਘੱਟ ਸੀ। ਸੋ ਇਹ ਹੈਗਾ ਜੀ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ। ਸੋ ਇਹ ਮੇਨ ਐਂਟਰ ਗੇਟ ਹੈ ਜੀ ਉਸ ਗੁਰਦੁਆਰਾ ਸਾਹਿਬ ਦਾ, ਜੋ ਕਿ ਚੌਥਾ ਗੁਰਦੁਆਰਾ ਸਾਹਿਬ ਨੇ। ਹਰੇਕ ਜਗ੍ਹਾ ਗੁਰੂ ਮਹਾਰਾਜ ਪ੍ਰਕਾਸ਼ ਨੇ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਤੇ ਇਸ ਤੋਂ ਅੱਗੇ ਜੋ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਉਹ ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਤਰ੍ਹਾਂ ਬਣਿਆ ਹੋਇਆ ਹੈ ਸਰੋਵਰ ਦੇ ਵਿੱਚ।
ਸੋ ਪੰਜ ਗੁਰਦੁਆਰਾ ਸਾਹਿਬ ਇਸ ਜਗ੍ਹਾ 'ਤੇ ਸਥਿਤ ਹੈ ਜੀ। ਤੁਸੀਂ ਆ ਕੇ ਇਸ ਸਥਾਨ 'ਤੇ ਦਰਸ਼ਨ ਕਰ ਸਕਦੇ ਹੋ। ਇਸ ਸਥਾਨ 'ਤੇ ਅਨੇਕਾਂ ਹੀ ਸੁੱਖਾਂ ਪੂਰੀਆਂ ਹੁੰਦੀਆਂ ਹਨ। ਆਜੋ ਲੰਗਰ ਹਾਲ ਚੱਲਦੇ ਹਾਂ ਜੀ। ਸੋ ਇਸ ਸਥਾਨ 'ਤੇ ਚੌਵੀ ਘੰਟੇ ਜੋ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਜੀ। ਇਹ ਜੋ ਗੇਟ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਸੰਤ ਅਤਰ ਸਿੰਘ ਜੀ ਮਹਾਰਾਜ ਦੇ ਟਾਈਮ ਦਾ ਹੈ ਜੀ। ਸੋ ਇਹ ਹੈ ਜੀ ਸੰਤ ਅਤਰ ਸਿੰਘ ਜੀ ਮਹਾਰਾਜ ਜੀ ਦੀ ਤਸਵੀਰ ਜੋ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਅੱਗੇ ਗਾਗਰ ਜੋ ਬਣਾਈ ਹੋਈ ਹੈ ਅੱਠ ਧਾਤਾਂ ਦੀ, ਉਸ ਦਾ ਇਤਿਹਾਸ ਪੁੱਛਾਂਗੇ। ਆਜੋ ਇਤਿਹਾਸ ਪੁੱਛਦੇ ਹਾਂ। ਸੋ ਸਾਰੀਆਂ ਸੰਗਤਾਂ ਇਤਿਹਾਸ ਜਾਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ।
ਬਾਬਾ ਜੀ, ਜੋ ਇਹ ਦੇਗਾ ਸਾਹਿਬ ਹੈ, ਇਹਦਾ ਕੀ ਇਤਿਹਾਸ ਹੈ?
ਇਹਦਾ ਇਹ ਅੱਠ ਧਾਤਾਂ ਦੀ ਹੈ ਜੀ।
ਅੱਛਾ ਜੀ।
ਸੋਨਾ, ਚਾਂਦੀ, ਪਿੱਤਲ, ਤਾਂਬਾ, ਕਾਂਸੀ, ਲੋਹਾ, ਇਹ ਅੱਠ ਧਾਤਾਂ ਦੀ ਆ।
ਅੱਛਾ ਜੀ।
ਚਾਰ ਕੁਇੰਟਲ ਚਾਵਲ, ਚਾਰ ਕੁਇੰਟਲ ਚੌ ਚਾਵਲ ਤੇ ਦੋ ਕੁਇੰਟਲ ਚੀਨੀ, ਦੋ ਪੀਪੇ ਘਿਓ ਦੇ, ਅੱਸੀ ਪੀਪੇ ਪਾਣੀ ਦੇ ਪੈਂਦੇ ਆ ਜੀ।
ਹਾਂਜੀ।
ਤੇ ਛੇ ਸਿਲੰਡਰ ਲੱਗਦੇ ਆ, ਤਿੰਨ ਘੰਟਿਆਂ ਦੇ ਵਿੱਚ ਤਿਆਰ ਹੁੰਦੀ ਹੈ।
ਅੱਛਾ ਜੀ।
ਉੱਨੀ ਸੌ ਤੇਈ ਦੇ ਵਿੱਚ ਸੰਤਾਂ ਨੇ ਲਿਆਂਦੀ ਆ।
ਹਾਂਜੀ।
ਸਤਾਈ ਦੇ ਵਿੱਚ ਸੰਤਾਂ ਨੇ ਸਰੀਰ ਛੱਡਿਆ।
ਅੱਛਾ ਜੀ।
ਤੇ ਇਹਦਾ ਇਹ ਇਤਿਹਾਸ ਹੈ ਜੀ।
ਠੀਕ ਹੈ ਜੀ।
ਸੰਤ
ਮੰਨ ਲਓ ਵੀ ਇਹਦੇ ਵਿੱਚ ਜੋ ਇਹ ਪ੍ਰਸ਼ਾਦ ਜਾਂ ਬਣਾਇਆ ਜਾਂਦਾ, ਉਹ ਕਦੋਂ ਬਣਾਇਆ ਜਾਂਦਾ?
ਇਹ ਹਰ ਮੱਸਿਆ ਨੂੰ, ਜੋੜ ਮੇਲੇ ਨੂੰ ਤਿੰਨ ਦਿਨ।
ਜੋੜ ਮੇਲੇ ਨੂੰ ਬਣਾਇਆ?
ਤਿੰਨ ਦਿਨ ਹਰ ਮੱਸਿਆ ਨੂੰ, ਹਾਂ, ਹਰ ਮਹੀਨੇ ਦੀ।
ਠੀਕ ਹੈ ਜੀ। ਹਰ ਮੱਸੇ ਨੂੰ, ਮਹੀਨੇ ਦੇ ਮਹੀਨੇ ਜਾਂਦਾ।
ਹਾਂ ਹਾਂ।
ਠੀਕ। ਇੱਥੇ ਕਿੰਨੇ ਗੁਰਦੁਆਰਾ ਸਾਹਿਬ ਸਥਿਤ ਹੈ ਜੀ ਆਪਣਾ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਨੇ ਤਪ ਕੀਤਾ ਸੀ, ਕਿੰਨੇ ਸਥਿਤ ਹੈ ਜੀ?
ਇੱਕ ਤਾਂ ਹੈਗਾ ਆਪਣਾ ਗੁਰਸਾਗਰ ਮਾ ਮਸਤੂਆਣਾ ਸਾਹਿਬ, ਤੇ ਦੂਜਾ ਆਪਣਾ ਗੀਠਾ ਸਾਹਿਬ ਮਾਤਾ ਭੋਲੀ ਦਾ, ਤੇ ਆਪਣੇ ਬੁੰਗਾ ਸਾਹਿਬ, ਦਮਦਮਾ ਸਾਹਿਬ ਆ, ਇਹਦੇ ਨਾਲ ਦਾ ਦੇਗਾ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਹਾਂ ਜੀ, ਇਤਿਹਾਸ ਹੈ।
ਠੀਕ। ਯਾਨੀ ਕਿ ਤੇ ਚਾਰ ਗੁਰਦੁਆਰਾ ਸਾਹਿਬ ਆ ਤੇ ਪੰਜ ਗੁਰਦੁਆਰਾ ਸਾਹਿਬ ਆ ਜੀ।
ਚਾਰ ਪੰਜ ਹੋ ਗਏ।
ਪੰਜ ਗੁਰਦੁਆਰਾ।
ਹਾਂ, ਤੇ ਬੁੰਗਾ ਸਾਹਿਬ ਹੋ ਗਿਆ, ਆਪਣਾ ਗੀਠਾ ਸਾਹਿਬ ਹੋ ਗਿਆ, ਗੁਰਸਾਗਰ ਮਸਤੂਆਣਾ ਸਾਹਿਬ ਤੇ ਮਾਤਾ ਭੋਲੀ ਦਾ।
ਠੀਕ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵੀਡੀਓ ਬਣਾਉਂਦੇ ਤੋਂ ਲੱਖਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਨਿਮਾਣੇ ਬੱਚੇ ਸਮਝ ਕੇ ਮਾਫੀ ਦੇਣਾ ਜੀ। ਵੀਡੀਓ ਨੂੰ ਸ਼ੇਅਰ ਕਰ।